ਮੰਮੀ, ਟੈਨਸ਼ਨ ਤੁਹਾਨੂੰ ਕੱਲਿਆਂ ਨੂੰ ਥੋੜਾ ਵਾ, ਸਾਨੂੰ ਕੀ ਪਤਾ ਤੁਹਾਡੇ ਤੋਂ ਵੱਧ ਹੀ ਨਹੀਂ ਆ। ਹੁਣ ਉਦੋਂ ਤੇ ਸਮਝ ਲਓ ਨਾ ਸ਼ਦਾਈਆਂ ਵਾਂਗੂ ਤੁਰੇ ਫਿਰਦੇ ਆ, ਕਦੀ ਕਿਸੇ ਦੇ ਤਰਲੇ ਮਾਰਨ ਦੇ, ਕਦੀ ਕਿਸੇ ਦੇ, ਵੀ ਚੱਲ ਕਿਸੇ ਨਾ ਕਿਸੇ ਤਰ੍ਹਾਂ ਕੁੜੀ ਦੀ ਇੱਜ਼ਤ ਰਹਿ ਜੇ। ਚੱਲ ਇਹ ਆ।
ਚੱਲ ਠੀਕ ਵਾ ਪੁੱਤ, ਹੁਣ ਇਹ ਸਾਰੀ ਜ਼ਿੰਮੇਵਾਰੀ ਨਾ ਤੇਰੇ ਸਿਰ ਤੇ ਹੀ ਓ, ਤੇ ਚੱਜ ਨਾਲ ਗਾੜੀ ਹੋ ਕੇ ਨਿਭਾਉਣੀ ਆ। ਆਪਣੇ ਮਾਮੇ ਦੀ ਕੁੜੀ ਨੂੰ ਕਹਿ ਦੀ ਵੀ ਅਸੀਂ ਅੱਗੇ ਧੋਖਾ ਖਾਦਾ ਵਾ, ਠੀਕ ਵਾ ਨਾ?
ਆ ਪੈਲੀ ਪੁਲੀ ਦਾ ਕਿੰਨੀ ਕੁ ਵਾ?
ਮੈਂ ਨਾ ਇਹ ਗੱਲ ਤੈਨੂੰ ਦੱਸਣੀ ਸੀ, ਪਰ ਫੋਨ ਤੇ ਮੈਨੂੰ ਲੱਗਿਆ ਵੀ ਚੰਗਾ ਜਿਹਾ ਨਹੀਂ ਲੱਗਣਾ। ਪੈਲੀ ਉਹਦੀ ਆਪਣੀ ਡੇਢ ਕੁ ਕਿੱਲਾ।
ਜੋਤ, ਹੁਣ ਏਦਾਂ ਵਾ ਕਿ ਜਿੰਨੇ ਤਰੀਕ ਤੁਹਾਨੂੰ ਕਿਹਾ ਆ ਨਾ, ਉਹ ਤਰੀਕ ਤੇ ਹੁਣ ਪੱਕਾ ਕਰ ਦਿਓ, ਠੀਕ ਆ ਨਾ?
ਕੋਈ ਗੱਲ ਨਹੀਂ ਰੁਪਿੰਦਰ, ਤੂੰ ਫਿਕਰ ਨਾ ਕਰ, ਸਾਰੇ ਕੰਮ ਹੋ।
ਹਾਂ।
ਉਹ ਰਮਨ, ਤੈਨੂੰ ਅਜੇ ਵੀ ਨਹੀਂ ਅਕਲ ਆਈ? ਜਵਾਬ ਹੋ ਗਿਆ ਸੀ ਤੇ ਅਗਲੀ ਨੇ ਜਦੋਂ ਇਹ ਗੱਲ ਸੁਣੀ ਨਾ ਤੇ ਪੈਰ ਤੇ ਉਹਨੇ ਕਹਿ
ਚੱਲ ਮੈਂ ਪੂਜਾ ਨੂੰ ਮਾੜਾ ਨਹੀਂ ਕਹਿੰਦੀ, ਘਰ ਬਾਹਰ ਦੀ ਤਾਂ ਵਧੀਆ ਦੀ ਦੱਸ ਉਹਨੇ ਪਾਈ ਸੀ, ਗਾੜੀ ਸਾਡੀ ਧੀ ਦੇ ਕਰਮ।
ਮੰਮੀ, ਤੁਸੀਂ ਏਡੀ ਛੇਤੀ ਉੱਤੇ ਭਰੋਸਾ ਕਰੀ ਜਾਣ ਡੇ ਆ, ਸੋਚ ਸਮਝ ਲਓ ਹਜੇ ਵੀ।
ਤਾਂ ਉੱਠੋ ਹਾਂ, ਮੇਰੀ ਗੱਲ ਸੁਣੋ, ਤੁਸੀਂ ਸੁੱਤੇ ਜੇ।
ਦੱਸੋ।
ਦੱਸਣਾ ਮੈਂ ਕੀ ਆ, ਮੈਂ ਕਿਹਾ ਉਹ ਤਾਂ ਸ਼ਾਮਾਂ ਪੈ ਚੱਲੀਆਂ ਵਾ, ਸਵੇਰ ਦੇ ਗਏ ਆ, ਅਜੇ ਤੱਕ ਨਹੀਂ ਆਏ। ਕੀ ਪਤਾ ਕਿੱਥੇ ਬਹਿ ਗਏ ਆ। ਉਹ ਤੇ ਹੈ ਵੀ ਏਦਾਂ ਦੀ ਆ, ਭਾਵੇਂ ਭੂਆ ਮਾਸੀਆਂ ਕੋਲ ਲੈ ਕੇ ਤੁਰੀ ਫਿਰਦੀ ਹੋਵੇ, ਜਿੱਧਰ ਅਸੀਂ ਘਲਾਇਆ ਉੱਥੇ ਭਾਵੇਂ ਪਹੁੰਚੀ ਨਾ ਹੋਵੇ। ਮੈਨੂੰ ਨੀਗਾ ਤੇ ਯਕੀਨ ਹੈਗਾ, ਜਾਂ ਲੀੜਾ ਕੱਪੜਾ ਖਰੀਦਣ ਡਈ ਹੋਣੀ ਆ ਵੀ ਹੁਣ ਤੇ ਬਹਾਨੇ ਨਾਲ ਘਰੋਂ ਨਿਕਲੇ ਹੀ ਆ, ਚੱਲ ਆਪਣਾ ਦਾਦ ਲਾ ਕੇ ਜਾਵਾਂ ਮੈਂ।
ਰਮਨ, ਮੈਨੂੰ ਤੇ ਨਾ ਤੇਰੇ ਦਿਮਾਗ ਦੀ ਸਮਝ ਨਹੀਂ ਆਉਂਦੀ। ਹੁਣ ਜਾਂਦਿਆਂ ਜਿੱਥੇ ਜਾਣਾ ਵਾ, ਚਾਹ ਪਾਣੀ ਪੀਂਦਿਆਂ, ਗੱਲਬਾਤ ਕਰਦਿਆਂ, ਰੋਟੀ ਪਾਣੀ ਖਾ ਕੇ ਉਹਨਾਂ ਨੇ ਆਉਣਾ ਵਾ ਕਿ ਉੱਥੇ ਹੱਥ ਲਾ ਕੇ ਆ ਜਾਣਾ ਵਾ? ਫੇਰ ਤੂੰ ਕਹਿਣਾ ਵੀ ਉੱਥੇ ਆ ਵੀ ਗੱਲ ਕਰਨੀ ਆ, ਵੀ ਗੱਲ ਕਰਨੀ ਆ।
ਚੰਗਾ ਬਾਬਾ, ਮੈਨੂੰ ਤਾਂ ਫਿਕਰ ਜੀ ਹੋਣ ਡਈ ਸੀ ਵੀ ਆਣ ਕੇ ਮੈਨੂੰ ਛੇਤੀ ਛੇਤੀ ਦੱਸਣ ਤੇ ਮੈਨੂੰ ਵੀ ਕੁਝ ਪਤਾ ਲੱਗੇ। ਇੱਕ ਮਾਂ ਦਾ ਦਿਲ ਵਾ, ਤੁਸੀਂ ਨਹੀਂ ਸਮਝ ਸਕਦੇ।
ਉਹ ਚੱਲ ਕੋਈ ਗੱਲ ਨਹੀਂ ਰਮਨ, ਫਿਕਰ ਨਾ ਕਰ, ਆਉਂਦੇ ਹੋਣੇ ਆ ਕਿਤੇ, ਤੇ ਜੇ ਬਹੁਤੀ ਗੱਲ ਆ ਤਾਂ ਕਹਿੰਦੀ ਆ ਤੇ ਮੈਂ ਫੋਨ ਕਰ ਲੈਣਾ ਵਾ।
ਨਹੀਂ ਨਹੀਂ, ਫੋਨ ਨਾ ਕਰੋ, ਕੀ ਪਤਾ ਉੱਥੇ ਨਹੀਂ ਗੇ ਬੈਠੇ, ਕਹਿਣਗੇ ਘੜੀ ਘੜੀ ਮਗਰ ਫੋਨ ਕਰਨ ਡਏ ਆ, ਕੀ ਪਤਾ ਕਿਉਂ ਕਰਦੇ ਆ। ਮੇਰਾ ਤਾਂ ਸੱਚੀ ਸੋਚ ਸੋਚ ਕੇ ਨਾ ਅੰਤਰਾ ਬੀਪੀ ਵੀ ਲੱਗਦਾ ਵੱਧ ਗਿਆ ਵਾ, ਕੀ ਕਰਾਂ, ਚੱਕਰ ਆਉਣ ਡਏ ਸਿਰ ਨੂੰ।
ਉਹ ਚੱਲ ਹੁਣ ਸੋਚ ਨਾ, ਹੁਣ ਗਏ ਆ, ਕੋਈ ਨਾ ਕੋਈ ਗੱਲ ਦਾ ਪਤਾ ਲੱਗੂਗਾ ਹੀ ਆ।
ਚਲ ਕੋਈ ਨਹੀਂ, ਆ ਜਾਂਦੇ ਆ ਫਿਰ, ਪੈ ਲੋ ਲੰਮੇ, ਮੈਂ ਵੀ ਸੰਦੀਪ ਨੂੰ ਵੇਖਾਂ।
ਮੈਂ ਖਰੇ ਕੀ ਹੋ ਗਿਆ ਵਾ, ਭੱਜੀ ਆਈ ਮੇਰੇ ਵੱਲ।
ਜੋਤ ਹੁਣ ਵੇਖ ਲਾ ਆਪ ਸਾਰੇ ਕੰਮ ਕਰਾਉਂਦੀ ਨਾਲ ਹੋ ਗਏ।
ਹਾਂਜੀ ਹਾਂਜੀ।
ਤੇ ਤੂੰ ਫਿਕਰ ਨਾ ਕਰ, ਜੀ ਵੀ ਬੜੇ ਵਧੀਆ ਵਾ ਤੇ ਰਿਸ਼ਤਾ ਤੇਰਾ ਹੁਣ ਅਸੀਂ ਪੱਕਾ ਕਰਤਾ ਹੀ ਉਹ ਸਮਝ ਲਾ, ਤੇ ਵਿਆਹ ਦੀਆਂ ਤਿਆਰੀਆਂ ਕਰ, ਤਾਈ ਨਾਲ ਗੱਲ ਕਰ ਲੈ ਜਾ ਕੇ ਹੁਣ ਨਾਲੇ।
ਠੀਕ ਹੈ। ਉਹ ਤੇ ਗੱਲ ਹੈਗੀ ਆ, ਉਹ ਘਰ ਬਾਰ ਵੇਖ ਕੇ ਨਾ ਤਾਂ ਨਾ ਕਰਨਗੇ?
ਹੂੰ। ਓ ਯਾਰ, ਤੂੰ ਕਿਉਂ ਫਿਕਰ ਕਰਨ ਡਿਆ ਵਾ? ਅਸੀਂ ਕੁਛ ਸੋਚ ਕੇ ਕੰਮ ਕਰਾਉਣ ਡਏ ਆ ਨਾ, ਬਿਲਕੁਲ ਫਿਕਰ ਨਾ ਕਰ। ਜੀ ਸੁਭਾਅ ਦੇ ਵੀ ਚੰਗੇ ਆ ਤੇ ਉਦਾਂ ਘਰੋਂ ਵੀ ਪੂਰੇ ਸੌਖੇ ਆ, ਠੀਕ ਆ ਨਾ? ਬਸ ਹੁਣ ਇਹ ਆ ਵੀ ਆਪ ਤੁਸੀਂ ਸੰਭਲ ਕੇ ਰਹਿਣਾ।
ਉਹ ਮੈਂ
ਚਲੋ ਇਹ ਆ ਵੀ ਰਿਸ਼ਤਾ ਤੇ ਉੱਥੇ ਹੀ ਹੋਣਾ ਹੁੰਦਾ ਜਿੱਥੇ ਸੰਜੋਗ ਵਾ।
ਹਾਂਜੀ ਹਾਂਜੀ।
ਤੇ ਚਲੋ ਜੇ ਵਧੀਆ ਰਿਸ਼ਤਾ ਮਿਲਿਆ ਵਾ ਨਾ, ਤੇ ਆਪ ਵੀ ਹੁਣ ਵਧੀਆ ਰਹਿਣਾ, ਠੀਕ ਹੈ ਨਾ?
ਉਹ ਮੈਨੂੰ ਤਾਂ ਸਮਝ ਨਹੀਂ ਆਉਂਦੀ ਭਾਜੀ, ਦੋ ਕਮਰੇ ਸਾਡੇ ਕੋਲ, ਤੁਸੀਂ ਕਹਿਣ ਦੇ ਉਹ ਤਗੜੇ ਬੜੇ ਆ, ਤੇ ਰਿਸ਼ਤਾ ਕਰ ਕਿੱਦਾਂ ਦੇਣਗੇ?
ਯਾਰ, ਤੂੰ ਇਹ ਗੱਲ ਦੀ ਕਿਉਂ ਟੈਨਸ਼ਨ ਲੈਣ ਡਿਆ?
ਅਸੀਂ ਕੁਛ ਕਰਾਉਣ ਡੇ ਸੋਚ ਕੇ ਕਰਾਉਣ ਡੇ ਆ ਨਾ।
ਉਹ ਪਤਾ ਗੱਲ ਕੀ ਆ, ਅੱਗੇ ਵੀ ਬੇਇੱਜ਼ਤੀ ਹੋ ਗਈ, ਕਿਸੇ ਨੇ ਭਾਨੀ ਮਾਰਤੀ, ਮੈਂ ਤਾਂ ਡਰਨ ਡਿਆ ਸੀ।
ਤੂੰ ਬਿਲਕੁਲ ਫਿਕਰ ਨਾ ਕਰ, ਭਾਨੀ ਨਹੀਂ ਵੱਜਦੀ, ਠੀਕ ਹੈ ਨਾ?
ਹਾਂਜੀ ਹਾਂਜੀ।
ਜਦੋਂ ਅਸੀਂ ਅੱਗੇ ਲੱਗੇ ਆ ਤੇ ਤੈਨੂੰ ਕਿਹੜੀ ਗੱਲ ਦੀ ਟੈਨਸ਼ਨ ਵਾ?
ਚਲੋ ਵੇਖ ਲਓ ਫਿਰ, ਤੁਸੀਂ ਕਰਨਾ ਜੋ ਵੀ ਕਰਨਾ ਵਾ।
ਆਹੋ ਉਹ ਗੱਲ ਤੂੰ ਬਸ ਛੱਡਤੀ ਨਾ ਗੱਲ ਤੇ ਫਿਰ ਤੂੰ ਟੈਨਸ਼ਨ ਲੈਣੀ।
ਮੈਂ ਤੁਹਾਡੇ ਤੇ ਗੱਲ ਛੱਡੀ ਛੱਡੀ।
ਤੂੰ ਜਾ ਕੇ ਤਾਈ ਨਾਲ ਗੱਲ ਕਰ ਤੇ ਵਿਆਹ ਦੀ ਤਿਆਰੀ ਕਰ। ਉਹ ਤਾਂ ਕਾਹਲੇ ਆ, ਕਹਿੰਦੇ ਵਿਆਹ ਵੀ ਅਸੀਂ ਛੇਤੀ ਕਰ ਦੇਣਾ ਵਾ, ਬਹੁਤਾ ਟਾਈਮ ਨਹੀਂ ਪਾਉਣਾ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਮੈਂ ਜਾ ਕੇ ਮੰਮੀ ਨੂੰ ਹੁਣੇ ਦੱਸ ਦਿੰਦਾ ਇਦਾਂ ਗੱਲਬਾਤ ਹੋਈ ਭਾਜੀ ਨਾਲ, ਭਾਈ ਨੂੰ ਦੱਸਣ ਦੇ ਵੀ ਕਰ ਦੇਣਾ ਛੇਤੀ ਰਿਸ਼ਤਾ।
ਆਹੋ। ਹੂੰ
ਭਾਜੀ ਤੁਹਾਨੂੰ ਵੀ ਪਤਾ ਵਾ, ਹੁਣ ਮੰਮੀ ਨਾ ਘੱਟੋ ਘੱਟ ਦਸ ਦਿਨ ਹਸਪੀਟਲ ਰਹਿ ਕੇ ਆਏ ਆ ਤੇ ਬਿਮਾਰ ਹੀ ਰਹਿੰਦੇ ਆ।
ਹੂੰ
ਉਹ ਮੈਂ ਤੇ ਕਹਿੰਦਾ ਵਿਆਹ ਹੋਏ ਛੇਤੀ ਤੇ ਵਧੀਆ ਵਾ, ਨਹੀਂ ਤੇ ਮੈਨੂੰ ਨਾ ਆਪ ਹੀ ਹੱਥ ਸਾਰਨੇ ਪੈਂਦੇ ਈ ਓ।
ਉਹ ਆਹੋ, ਤਾਈ ਦਾ ਤਾਂ ਯਾਰ ਸਾਨੂੰ ਵੀ ਪਤਾ, ਵਿਚਾਰੀ ਨੇ ਬੜੀ ਤੰਗੀ ਕੱਟੀ ਆ।
ਹਾਂਜੀ, ਸਹੀ ਗੱਲ ਆ।
ਇਸੇ ਕਰਕੇ ਤੇ ਅਸੀਂ ਜੀ ਤੁਹਾਨੂੰ ਭਲੇ ਮਾਨਸ ਲੱਭ ਕੇ ਦਿੱਤੇ ਆ, ਕੋਈ ਗੱਲਬਾਤ ਨਾ ਕੱਲ ਨੂੰ ਹੋਵੇ।
ਠੀਕ ਹੈ।
ਹੁਣ ਤਾਈ ਵਿਚਾਰੀ ਨੇ ਜੋਗੀ ਥੋੜੀ ਹੈਗੀ ਆ, ਇਹ ਨੋਹ ਨਾ ਮੁੜ ਕੇ ਕੱਲ ਨੂੰ ਲੜਦੀ ਰਵੇ, ਹੈ ਕਿ ਨਹੀਂ?
ਉਹ ਇਹ ਤੇ ਗੱਲ ਹੈਗੀ, ਤੁਹਾਨੂੰ ਤੁਹਾਨੂੰ ਪਤਾ ਹੀ ਆ।
ਇਹ ਆ ਵੀ ਜੀ ਚੰਗਾ ਹੋਵੇ ਨਾ ਤੇ ਜ਼ਿੰਦਗੀ ਸਵਰਗ ਵਾਂਗੂ ਨਿਕਲਦੀ ਆ, ਤੇ ਜੇ ਇਹੋ ਜੀ ਮਾੜਾ ਹੋਵੇ ਤੇ ਜ਼ਿੰਦਗੀ ਨਰਕ ਬਣ ਜਾਂਦੀ।
ਹਾਂਜੀ ਹਾਂਜੀ, ਸਹੀ ਗੱਲ ਹੈ, ਇਹ ਤੇ ਹੈਗੀ। ਠੀਕ ਹੈ ਜੀ,
ਬਾਕੀ ਤੂੰ ਫਿਕਰ ਨਾ ਕਰ, ਘਰ ਦਾ ਸਾਰਾ ਕੰਮ ਕਰੂਗੀ ਕੁੜੀ। ਆਹ ਮਜਾਜ ਹੈ ਨਹੀਂ ਉਹ ਚ ਮਾਸਾ ਵੀ।
ਠੀਕ ਹੈ ਜੀ। ਉਹੀ ਤੁਹਾਨੂੰ ਪਤਾ ਹੀ ਹੈ ਘਰ ਦੇ ਹਾਲਾਤ ਕਿੱਦਾਂ ਦੇ, ਠੀਕ ਹੈ ਨਾ?
ਹਾਂ ਨਹੀਂ ਨਹੀਂ ਤੂੰ ਬਿਲਕੁਲ ਯਾਰ ਫਿਕਰ ਨਾ ਕਰ, ਜਦੋਂ ਤੈਨੂੰ ਕਹਿ ਤਾ ਨਾ ਤੇ ਤੂੰ ਟੈਨਸ਼ਨ ਲੈਣੀ ਬਸ ਹੁਣ ਕਿਸੇ ਗੱਲ ਦੀ।
ਹਾਂਜੀ ਹਾਂਜੀ। ਬਾਕੀ ਤੁਹਾਨੂੰ ਪਤਾ ਹੀ ਹੈ ਭਾਜੀ, ਵਿਆਹ ਹੀ ਸਾਦਾ ਕਰਨਾ ਵਾ, ਚੁੰਨੀ ਚੜਾਈ ਕਰਨਾ ਵਾ।
ਵਿਆਹ ਦੀ ਗੱਲ ਤੇ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਅਸੀਂ ਸਿੰਪਲ ਹੀ ਕਰਨਾ।
ਹਾਂਜੀ,
ਬਾਕੀ ਮੈਂ ਜੋਤ ਨੂੰ ਇੱਕ ਵਾਰੀ ਫੇਰ ਕਹਿ ਦੂੰਗਾ ਵੀ ਕੁੜੀ ਵਾਲਿਆਂ ਨਾਲ ਗੱਲ ਕਰ ਲਓ ਤੇ ਉਹਨਾਂ ਨੂੰ ਇਹ ਗੱਲ ਚੰਗੀ ਤਰ੍ਹਾਂ ਦੱਸ ਦਿਓ ਵੀ ਵਿਆਹ ਅਸੀਂ ਬਹੁਤਾ ਪ- ਵੱਡਾ ਵੱਡਾ ਨਹੀਂ ਕਰਨਾ, ਇਹ ਨਹੀਂ ਵੀ ਖਰਚਾ ਕਰੀ ਜਾਣਾ ਹਨਾ ਫਾਲਤੂ ਦਾ ਹੀ।
ਠੀਕ। ਹਾਂਜੀ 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 ਹਾਂਜੀ, ਸਹੀ ਗੱਲ ਵਾ।
ਉਹ ਚੀਜ਼ ਦਾ ਫਾਇਦਾ ਕੋਈ ਨਹੀਂਗਾ।
ਹਾਂਜੀ,
ਇਹੋ ਬੰਦਾ ਆਪਣੇ ਪੈਸੇ ਜੋੜ ਕੇ ਰੱਖੇ, ਨਿਆਣਿਆਂ ਦੇ ਲਾਵੇ ਕੱਲ ਨੂੰ, ਹੈ ਕਿ ਨਹੀਂ?
ਸਹੀ ਗੱਲ ਆ। ਹਾਂਜੀ,
ਤੁਸੀਂ ਫਿਕਰ ਨਾ ਕਰੋ, ਅਵਲ ਤੇ ਉਹਨਾਂ ਨੂੰ ਥੋੜਾ ਬਹੁਤਾ ਤੇ ਪਤਾ ਹੀ ਆ ਵੀ ਵਿਆਹ ਸਿੰਪਲ ਕਰਨਾ। ਬਾਕੀ ਫਿਰ ਵੀ ਜੋਤ ਨੂੰ ਕਹੂੰਗਾ ਇੱਕ ਵਾਰੀ ਫੋਨ ਕਰਕੇ ਚੇਚੇ ਤੌਰ ਤੇ ਕਹਿ ਦੇ।
ਉਹੀ ਗੱਲ ਆ ਨਾ, ਕੰਨੋਂ ਕੱਢਿਆ ਹੋਣਾ ਇੱਕ ਦਿਨ ਉਹਨਾਂ ਦੇ ਤੇ ਪਤਾ ਹੁੰਦਾ ਬੰਦੇ ਨੂੰ।
ਹੂੰ ਨਹੀਂ ਨਹੀਂ ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਆ ਯਾਰ। ਨਾਲੇ ਅੱਜ ਕੱਲ ਤੇ ਲੋਕੀ ਕਰਨ ਹੀ ਇਦਾਂ ਡਏ ਆ, ਚੁੱਪ ਚਪੀਤੇ ਜਾਂਦੇ ਆ, ਵਿਆਹ ਕਰਕੇ ਘਰ ਨੂੰ ਆ ਜਾਂਦੇ ਆ।
ਹਾਂਜੀ, ਸਹੀ ਗੱਲ ਆ।
ਦੱਸਦਾ ਕੌਣ ਅੱਜ ਕੱਲ? ਕੋਈ ਕੋਈ ਆ ਜਿਹੜਾ ਪੈਸਾ ਖਰਚਦਾ ਈ ਓ।
ਆ ਵੀ ਬਾਅਦ ਬਾਕੀ ਮੈਂ ਮੰਮੀ ਨਾਲ ਸਲਾਹ ਕਰਕੇ ਨਾ ਤੁਹਾਨੂੰ ਸ਼ਾਮ ਨੂੰ ਫੋਨ ਕਰ ਦਾਂਗਾ, ਜਿਵੇਂ ਵੀ ਕਹਿਣਗੇ ਉਦਾਂ ਤੁਹਾਨੂੰ ਮੈਂ ਦੱਸ ਦੂੰਗਾ।
ਕੋਈ ਗੱਲ ਨਹੀਂ, ਤੂੰ ਫਿਕਰ ਨਹੀਂ ਕਰਨੀ, ਤੂੰ ਗੱਲ ਕਰਕੇ ਨਾ ਤਾਈ ਨਾਲ ਤੇ ਮੈਨੂੰ ਦੱਸੋ ਫਿਰ।
ਹਾਂਜੀ, ਚਲੋ ਹਾਂਜੀ, ਕਰ ਲਿਓ ਗੱਲ, ਠੀਕ।
ਬਾਕੀ ਜਿਹੜਾ ਵਿਆਹ ਸਿੰਪਲ ਕਰਨਾ ਨਾ, ਇਹ ਵੀ ਮੈਂ ਗੱਲ ਕਰ ਲੈਣਾ ਉਹਨਾਂ ਨਾਲ। ਹਾਂ ਠੀਕ ਠੀਕ। ਚੱਲ ਇਹ ਆ ਮੁੰਡਾ ਵਿਆਹ ਜਾਊ ਨਾ ਵਿਚਾਰਾ, ਤੇ ਤਾਈ ਦੀ ਜਿਹੜੀ ਟੈਨਸ਼ਨ ਵਾ ਨਾ ਉਹ ਵੀ ਮੁੱਕ ਜਾਊਗੀ। ਵਿਚਾਰੀ ਆਪ ਹੀ ਹੱਥ ਲਾਉਂਦੀ ਆ, ਕਿੰਨਾ ਚਿਰ ਹੁਣ ਬਿਮਾਰ ਵੀ ਰਹੀ ਆ, ਤੇ ਚੱਲ ਨੂੰਹ ਆ ਜਾਊਗੀ ਤੇ ਆਪਣਾ ਘਰ ਤੇ ਲੈ ਕੇ ਤੁਰੂਗੀ।
ਮੇਰੀ ਸੁਣੋ ਗੱਲ, ਹੁਣ ਜਿਹੜੀ ਵੀ ਗੱਲ ਕਰਨੀ ਹੋਊਗੀ ਨਾ, ਆਪ ਕਰ ਲਿਓ ਮੰਮੀ ਹੁਣਾਂ ਨਾਲ।
ਹੂੰ। ਉਹ ਚੱਲ ਆਪੇ ਦੱਸਦੀ ਹਾਂ ਜੋ ਕੋ ਕਿਹਾ ਉਹਨੇ।
ਚਲ ਆਜੋ ਫਿਰ, ਕੋਈ ਨਹੀਂ ਕਰ ਲੈਨੇ ਆ।
ਆਹ ਡੈਡੀ ਜੀ, ਮੰਮੀ ਕਿੱਥੇ ਚਲ ਗਏ ਆ?
ਅੰਦਰ ਹੀ ਹੁਣੇ, ਕੋਈ ਨਹੀਂ ਆ ਜਾਂਦੇ ਆ।
ਮੰਮੀ, ਮਾੜੀ ਗੱਲ ਸੁਣਿਓ।
ਆ ਗਏ ਜੇ ਪੁੱਤ?
ਹਾਂਜੀ ਅੰਮੀ, ਆ ਗਈ ਆ।
ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਦੀ ਲੋੜ ਨਹੀਂ ਆ।
ਨਹੀਂ ਨਹੀਂ, ਪਾਣੀ ਧਾਣੀ ਤੇ ਪੀ ਕੇ ਆਏ ਆ ਉੱਥੋਂ।
ਅੱਛਾ ਅੱਛਾ,
ਤੇ ਉਹ
ਹਾਂਜੀ।
ਜਿੱਧਰ ਗਏ ਵਧੀਆ ਵਧੀਆ ਕੰਮ ਹੋ ਗਿਆ?
ਡੈਡੀ ਜੀ, ਡੈਡੀ ਘਰੇ ਹੀ ਆ?
ਡੈਡੀ ਘਰੇ ਹੀ ਆ, ਹਵੇਲੀ ਵੱਲ ਗਏ ਆ।
ਅੱਛਾ ਅੱਛਾ।
ਮੱਝਾਂ ਨੂੰ ਆਂਦੇ ਵੀ ਪਾਣੀ ਪੂਣੀ ਡਾਵਾਂ ਮੈਂ।
ਅੱਛਾ ਅੱਛਾ।
ਚਲੋ ਵਧੀਆ ਆ।
ਤੇ ਬੜੇ ਚਿਰ ਦੇ ਤੁਹਾਨੂੰ ਉਡੀਕਣ ਡਏ ਹਾਂ ਵੀ ਕਦੇ ਦੇ ਗਏ ਸਵੇਰ ਦੇ ਹੀ ਤੇ ਅਜੇ ਤੱਕ ਆਏ ਨਹੀਂ, ਪਤਾ ਨਹੀਂ ਕਿਉਂ ਲੇਟ ਹੋ ਗਏ ਆ।
ਤੁਹਾਨੂੰ ਪਤਾ ਸਹੀ ਆ ਅੰਮੀ, ਜਦੋਂ ਕਿਤੇ ਚੱਲ ਜਾਈਏ ਟਾਈਮ ਤੇ ਲੱਗ ਹੀ ਜਾਂਦਾ ਵਾ। ਹਾਲੇ ਸੋ ਆਪਾਂ ਬੈਠੇ ਨਹੀਂ ਇੰਨਾ ਚਿਰ, ਇਹਨਾਂ ਨੂੰ ਪੁੱਛ ਲਓ ਭਾਵੇਂ ਚਾਹ ਪੀਤੀ ਆ ਤੇ ਉਸੇ ਟਾਈਮ ਤੁਰ ਪਏ ਆ।
ਆਹੋ ਇਹ ਤੇ ਹੈ। ਅੱਛਾ ਅੱਛਾ।
ਨਾ।
ਓਏ ਉਹ ਤੇ ਉੱਠਣ ਨਹੀਂ ਦਿੰਦੇ, ਮੈਂ ਬਹਾਨਾ ਮਾਰਿਆ, ਮੈਂ ਸ਼ਹਿਰ ਨੂੰ ਜਾਣਾ ਵਾ ਜੇ, ਤਾਂ ਕਰਕੇ ਛੇਤੀ ਆ ਗਏ।
ਅੱਛਾ ਠੀਕ ਆ। ਚੱਲ ਪੁੱਤ ਮੈਨੂੰ ਇਹ ਦੱਸ ਵੀ ਜਿਹੜੇ ਕੰਮ ਗਈ ਹਾਂ ਉਹ ਮਸਲਾ ਹੱਲ ਹੋਇਆ ਵਾ?
ਹਾਂਜੀ, ਨਹੀਂ ਅੰਮੀ ਜੀ, ਹੋਇਆ ਵਾ। ਦੱਸ ਗਏ ਤੇ ਮਸਲਾ ਹੱਲ ਨਾ ਹੁੰਦਾ ਭਲਾ?
ਨਹੀਂ ਉਹ ਤੇ ਹੋਣਾ ਸੀ ਤਾਂ ਹੀ ਤੁਹਾਨੂੰ ਮੈਂ ਘੱਲਿਆ ਸੀ।
ਨਾ ਨਹੀਂ, ਕੋਈ ਨਹੀਂ, ਮੰਨਦੇ ਆ ਉਹ ਗੱਲ ਨੂੰ, ਕਹਿੰਦੇ ਆ ਵੀ ਕੋਈ ਗੱਲ ਨਹੀਂ, ਆਪਾਂ ਜਿੰਨੀ ਵੀ ਤਰੀਕ ਰੱਖੀ ਹੈ ਨਾ ਉਹ ਤੇ ਕੋਈ ਗੱਲ ਨਹੀਂ ਆਪਾਂ ਕਰਾਂਗੇ।
ਚੱਲ ਆ ਤੇ ਮਹਾਰਾਜ ਦਾ ਨਾ ਲੱਖ ਲੱਖ ਸ਼ੁਕਰ ਵਾ ਵੀ ਸਾਡੀ ਵੀ ਰਹਿ ਰਹਿ ਗਈ ਆ, ਨਹੀਂ ਤੇ ਜਿੱਦਾਂ ਪਿੰਡ ਵਿੱਚ ਲੋਕੀ ਗੱਲਾਂ ਕਰਨ ਡਏ ਸੀ ਨਾ, ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ।
ਹਾਂ, ਚੱਲ ਕੋਈ ਗੱਲ ਨਹੀਂ ਆ ਮੰਮੀ, ਮੈਂ ਤਾਂ ਜੇ ਤੁਹਾਨੂੰ ਕਹਿੰਦੀ ਸੀ ਵੀ ਕੋਈ ਫਿਕਰ ਨਾ ਕਰੋ, ਮਨ 'ਚ ਏਦਾਂ ਦੀਆਂ ਗੱਲਾਂ ਨਿਆ- ਨਾ ਲਿਆਇਆ ਕਰੋ। ਚੱਲ ਇਹ ਕਿ ਸਾਰੇ ਕੰਮ ਹੀ ਹੋ ਜਾਂਦੇ ਆ। ਚੱਲ ਇਹ ਕਿ ਸਬਰ ਕੀਤਾ ਵਾ, ਕੀ ਪਤਾ ਅੱਗੇ ਨਾਲੋਂ ਵਧੀਆ ਨਹੀਂ ਹੋ ਜਾਣਾ।
ਪਰ ਪੁੱਤ ਇੱਕ ਮਾਂ ਦਾ ਦਿਲ ਵਾ ਨਾ, ਸੱਚ ਪੁੱਛਦੀ ਆ ਮੈਨੂੰ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ ਵੀ ਆ ਕੀ ਭਾਣਾ ਵਰਤ ਗਿਆ ਸਾਡੇ ਨਾਲ।
ਨਾ।
ਲਵਲੀ ਆ ਗਏ ਪੁੱਤ?
ਹਾਂਜੀ ਹਾਂਜੀ। ਡਾਏ ਚ ਪਾਣੀ?
ਆਹੋ, ਦਾਇਆ ਨਾਲੇ ਪੱਠੇ ਪੁੱਠੇ ਪਾਇਆ। ਕੀ ਦੱਸਦੇ ਆ, ਪੈਲੀ ਪੂਲੀ ਕਿੰਨੀ ਕਾ ਮੁੰਡੇ ਦੀ?
ਅੱਛਾ ਅੱਛਾ। ਪੈਲੀ ਡੈਡੀ ਜੀ ਦਸ ਕਿੱਲੇ ਹੈਗੀ ਆ, ਉਦਾਂ ਵੀ ਠੇਕੇ ਠੁਕੇ ਦਿੰਦੇ ਆ ਵੀ ਵਾਹੁੰਦਾ ਵਾ ਨਾਲ, ਘਰ ਬਾਹਰ ਬਣਿਆ ਵਾ, ਕੋਠੀ ਪਾਈ ਆ ਉਹਨਾਂ ਨੇ, ਤੇ ਉਦਾਂ ਵੀ ਮੁੰਡਾ ਵੈਸ਼ਨੋ ਵਾ।
ਅੱਛਾ।
ਨਾਲੇ ਇਹ ਕਹਿਣ ਡੇ ਵੀ ਉਹ ਤਰੀਕ ਤੇ ਠਾਕਾ ਲਾ ਦਾਂਗੇ ਅਸੀਂ, ਨਹੀਂ ਤੇ ਤੁਹਾਨੂੰ ਵੀ ਪਤਾ ਵਾ ਇੰਨੀ ਛੇਤੀ ਕੌਣ ਠਾਕਾ ਲਾਉਂਦਾ ਵਾ, ਦੋ ਤੇ ਦਿਨ ਰਹਿ ਗਏ ਆ ਵਿੱਚ, ਕੱਲਾ ਕੱਲਾ ਮੁੰਡਾ ਵਾ ਉਹਨਾਂ ਦਾ। ਉਹ ਤੇ ਜ਼ੋਰ ਜ਼ਾਰ ਪਾ ਕੇ ਨਾ ਉਹਨਾਂ ਨੇ, ਇਹਦੇ ਮਾਮੇ ਦੀ ਕੁੜੀ ਨੇ, ਮਾਮੇ ਦੇ ਮੁੰਡੇ ਨੇ, ਤੇ ਉਹ ਤਰੀਕ ਤੇ ਰੱਖਿਆ ਵਾ ਠਾਕਾ ਹੁਣ। ਤੇ ਬਾਕੀ ਤੁਸੀਂ ਦੱਸ ਦਿਓ ਤੁਹਾਡੀ ਕੀ ਸਲਾਹ ਵਾ ਹੁਣ?
ਨਹੀਂ ਨਹੀਂ ਪੁੱਤ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ? ਸਾਨੂੰ ਮਨਜ਼ੂਰ ਵਾ ਸਾਰਾ ਕੁਝ, ਅਸੀਂ ਰਿਸ਼ਤਾ ਉੱਥੇ ਹੀ ਕਰਨਾ ਵਾ। ਨਾਲੇ ਤੁਸੀਂ ਵੱਡੇ ਭਰਾ ਭਰਜਾਈ ਜੇ, ਪਤਾ ਥੋ ਕਰਕੇ ਆਏ ਜੇ, ਤੁਹਾਨੂੰ ਅਸੀਂ ਗਾੜੀ ਲਾਇਆ ਵਾ, ਜਿੱਦਾਂ ਵੀ ਕਰੋਗੇ ਨਾ ਠੀਕ ਹੀ ਕਰੋਗੇ। ਨਾਲੇ ਰੁਪਿੰਦਰ ਦੇ ਮਾਮੇ ਦੀ ਕੁੜੀ, ਉਹਨੇ ਝੂਠ ਥੋੜਾ ਬੋਲਣਾ ਸਾਡੇ ਨਾਲ, ਫੇਰ ਵੀ ਰਿਸ਼ਤੇਦਾਰੀ ਦੀ ਗੱਲ ਵਾ।
ਰਮਨ, ਇੱਕ ਗੱਲ ਹੋਰ ਵਾ, ਅੱਜ ਕੱਲ ਦਸ ਕਿੱਲੇ ਪੈਲੀ ਆਉਂਦੀ ਕਿਹਨੂੰ ਆ?
ਓਏ ਆਹੋ, ਨਹੀਂ ਨਹੀਂ।
ਤੇ ਨਾਲੇ ਕੱਲਾ ਕੱਲਾ ਹੈਗਾ ਮੁੰਡਾ, ਖਾਂਦਾ ਪੀਂਦਾ ਨਹੀਂ ਆ।
ਉਹ ਤਾਂ ਇਹ ਡੈਡੀ ਜੀ ਦਏ ਆ ਕਹਿਣ ਵੀ ਚਲੋ ਮੁੰਡਾ ਖਾਣ ਪੀਣ ਵਾਲਾ ਨਾ ਨਾ ਹੋਵੇ ਤੇ ਸਾਰਾ ਕੁਝ ਹੀ ਬਣ ਜਾਂਦਾ ਵਾ ਮੁੜ ਕੇ। ਤੇ ਕਈ ਹੁਣ ਜਿਹੜੇ ਨਸ਼ੇ ਲਾ ਲੈਂਦੇ ਆ, ਉਹ ਸਾਰਾ ਕੁਝ ਜਿਹੜਾ ਬਣਿਆ ਹੁੰਦਾ ਵਾ ਉਹ ਵੀ ਵੇਚ ਛੱਡਦੇ ਆ।
ਇਹ ਤਾਂ ਗੱਲ ਪੁੱਤ ਤੇਰੀ ਠੀਕ ਆ।
ਆਹੋ, ਤੇ ਚਲੋ ਹੁਣ ਚੱਲ ਜੇ ਮੰਨ ਲਓ ਥੋੜਾ ਘੱਟ ਵੀ ਹੋ ਜਾਊਗਾ ਤੇ ਮਿਹਨਤ ਕਰਨ ਵਾਲਾ ਹੋਊ ਤੇ ਆਪੇ ਬਣਾ ਲੂਗਾ ਬਾਅਦ ਚ ਹੌਲੀ ਹੌਲੀ।
ਨਹੀਂ ਪੁੱਤ, ਜੇ ਮਿਹਨਤ ਕਰਦਾ ਹੀ ਆ ਤੇ ਇੱਥੋਂ ਤੱਕ ਪੁੱਜਾ ਵਾ।
ਓਏ
ਉਹੋ ਹੀ ਨਾ।
ਜਿੱਦਾਂ ਪਿਓ ਤੁਸੀਂ ਕਹਿੰਦੇ ਸਿਰ ਤੇ ਨਹੀਂ ਉਹਦਾ।
ਆਹੋ, ਇਹ ਤੇ ਹੈ ਹੀ ਆ। ਹਾਂਜੀ ਹਾਂਜੀ।
ਚੱਲ ਇਹ ਕਿ ਮਾਂ ਵੀ ਮਾਂ ਪੋਤੀ ਹੈਗੇ ਦੋਵੇਂ ਜਾਣੇ, ਤੇ ਮਾਂ ਵੀ ਵਿਚਾਰੀ ਏਦਾਂ ਢਿੱਲੀ ਮੱਠੀ ਜਿਹੀ ਰੋਟੀ ਰਹਿੰਦੀ, ਉਹ ਠੀਕ ਨੀ ਗੀ ਹੈਗੀ।
ਤੇ ਬੜਾ ਵਧੀਆ।
ਅੱਛਾ ਅੱਛਾ।
ਤੇ ਉਹਦਾ
ਉਹ ਵੀ ਤਾਂ ਕਰਕੇ ਕਾਹਲੇ ਪਏ ਆ ਵੀ ਜਾਂ ਵਿਆਹ ਵੂਹ ਹੋ ਜੇ ਛੇਤੀ।
ਤੇ ਕੋਈ ਗੱਲ ਨਹੀਂ ਪੁੱਤ, ਕਰਨਾ ਹੀ ਆ।
ਤੇ ਉਹ
ਹਾਂ।
ਉਹੀ ਮੈਂ ਆਖਣ ਦੀ ਆ ਵੀ ਨਾ ਹੋਊ ਨਾ ਠਾਕਾ ਲਾ ਕੇ ਨਾ ਤੇ ਮਗਰੋਂ ਛੇਤੀ ਰੱਖ ਦਿੰਦੇ ਆ।
ਆਹੋ ਕੋਈ ਗੱਲ ਨਹੀਂ, ਜਿੱਦਾਂ ਵੀ ਅਗਲੇ ਕਹਿਣਗੇ। ਹੁਣ ਪੁੱਤ ਕਾਹਲੀ ਵੀ ਪਾਵਾਂਗੇ, ਅਗਲੇ ਇਹ ਨਾ ਕਹਿਣ ਵੀ ਕੁੜੀ 'ਚ ਕੋਈ ਕਾਨ ਨਾ ਹੋਵੇ, ਜਿਹੜਾ ਇਹ ਕਹਿਣ ਡੇ ਛੇਤੀ ਵਿਆਹ ਲੈ ਲਓ।
ਉਹੀ ਨਾ। ਨਹੀਂ ਨਹੀਂ, ਉਹ ਤਾਂ ਫਿਰ ਅਗਲਿਆਂ ਨੇ ਹਾਂ ਹੀ ਨਹੀਂ।
ਮੰਮੀ ਜੀ, ਸਭ ਤੋਂ ਵੱਡੀ ਗੱਲ ਤੇ ਇਹ ਆ, ਉਹ ਕਹਿਣ ਡੇ ਸੀ ਕਿ ਅਸੀਂ ਲੈਣਾ ਕੱਖ ਨਹੀਂ ਆ, ਹੋਰ ਦੱਸੋ ਸਾਨੂੰ ਕੀ ਚਾਹੀਦਾ ਵਾ? ਨਹੀਂ ਤੇ ਮੁੰਡੇ ਵਾਲੇ ਇੰਨੀ ਗੱਲ ਕਹਿੰਦੇ ਆ।
ਪੁੱਤ ਆਪਣਾ ਨੱਕ ਨਮੂਜ ਬਣਾਉਣ ਬਾਰੇ ਨਾ ਸਭ ਕੁਝ ਕਰਨਾ ਹੀ ਪੈਂਦਾ ਵਾ। ਨਾਲੇ ਅਸੀਂ ਕਿਹੜੀਆਂ ਪੰਜ ਸੱਤ ਧੀਆਂ ਵਿਆਹੁਣੀਆਂ ਵਾ, ਇੱਕੋ ਤਾਂ ਸਾਡੀ ਧੀ ਆ, ਉਹਦੀਆਂ ਸਾਰੀਆਂ ਰੀਝਾਂ ਜਿਹੜੀਆਂ ਨਾ ਪੂਰੀਆਂ ਕਰਾਂਗੇ ਆਪਾਂ, ਠੀਕ ਵਾ ਨਾ? ਅਸੀਂ ਕੰਨੋਂ ਫੜ ਕੇ ਨਹੀਂ ਘਲਾਉਣੀ।
ਚੱਲ ਲਵਲੀ ਪੁੱਤ, ਮੁੰਡੇ ਵਾਲੇ ਤੇ ਕਹਿੰਦੇ ਹੁੰਦੇ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ, ਪਰ ਅਸੀਂ ਤੇ ਹੁਣ ਧੀ ਦੇਣੀ ਆ, ਅਸੀਂ ਤੇ ਸਭ ਕੁਝ ਕਰਨਾ ਹੀ ਕਰਨਾ ਵਾ।
ਹਾਂਜੀ।
ਨਾਲੇ ਕੋਈ ਗੱਲ ਨਹੀਂ, ਪਰਿਵਾਰ ਕਿੰਨਾ ਕੁ ਦੱਸਣ ਡਏ ਆ, ਮੁੰਡਾ ਵਾ ਤੇ ਮਾਂ ਵਾ। ਜੇ ਉਹਨਾਂ ਨੂੰ ਵੀ ਕੋਈ ਗਹਿਣਾ ਨਾ ਪਾਇਆ, ਲੀੜਾ ਕੱਪੜਾ ਚੱਜ ਦਾ ਨਾ ਦਿੱਤਾ, ਫੇਰ ਲੋਕਾਂ ਨੇ ਗੱਲਾਂ ਕਰਨੀਆਂ ਵਾ ਕਿ ਕਿੱਡਾ ਕੁ ਪਰਿਵਾਰ ਸੀਗਾ। ਹੁਣ ਉਹਨਾਂ ਨੂੰ ਤਾਂ ਸਭ ਕੁਝ ਪੁੱਤ ਕਰਨਾ ਹੀ ਪੈਣਾ ਵਾ ਨਾ।
ਉਹ ਚਲੋ ਮੰਮੀ, ਉਹ ਤੇ ਆਪਣੀ ਮਰਜ਼ੀ ਆ ਨਾ, ਜੋ ਮਰਜ਼ੀ ਦਿਓ ਤੁਸੀਂ, ਪਰ ਉਹਨਾਂ ਦੇ ਮੂੰਹ ਤੇ ਇੰਨੀ ਗੱਲ ਨਿਕਲੀ ਆ ਨਾ ਵੀ ਅਸੀਂ ਕੁਛ ਨਹੀਂ ਲੈਣਾ।
ਚੱਲ ਕੋਈ ਨੀ ਮੰਮੀ, ਜੇ ਆਪਾਂ ਦੇਣਾ ਵੀ ਹੋਊਗਾ ਨਾ, ਅਸੀਂ ਤਾਂ ਆਪਣੀ ਧੀ ਨੂੰ ਦੇਣਾ, ਦੇ ਵੀ ਦੇਵਾਂਗੇ, ਕੋਈ ਏਡੀ ਗੱਲ ਨਹੀਂ ਆ, ਠੀਕ ਆ ਨਾ?
ਹਾਂ
ਤੇ ਬਾਕੀ ਇਹ ਆ ਵੀ ਚਲੋ ਉਹਨਾਂ ਦੀ ਗੱਲ ਹੀ ਨਾ, ਉਹਨਾਂ ਅਗਲੇ ਮੂੰਹ ਨੇ ਨਾ ਮੰਗਿਆ ਹੈ ਕੁਛ ਵੀ, ਗੱਲ ਤਾਂ ਮੇਨ ਇਹ ਹੁੰਦੀ ਆ।
ਚੱਲ ਸਹੀ ਗੱਲ ਵਾ।
ਉਹ ਸਭ ਤੋਂ ਵੱਡੀ ਗੱਲ ਤੇ ਇਹ ਆ ਪੁੱਤ, ਜਿਹੜਾ ਉਹਨਾਂ ਨੇ ਕਹਿ ਤਾ ਵੀ ਅਸੀਂ ਉਸੇ ਦਿਨ ਤੇ ਰੱਖ ਲਿਆ ਵਾ ਪ੍ਰੋਗਰਾਮ,
ਆ
ਹਾਂਜੀ।
ਨਹੀਂ ਤੇ ਅਗਲੇ ਮੰਨਦੇ ਨਹੀਂ ਹੁੰਦੇ ਵੀ ਹਾਂ ਅਸੀਂ ਘਰ ਸਲਾਹ ਕਰਾਂਗੇ, ਏਦਾਂ ਕਰਾਂਗੇ।
ਆਹ ਨਹੀਂ ਕੋਈ ਗੱਲ ਨਹੀਂ ਆ, ਕਰੋ
ਓਏ ਆਹੋ।
ਚੱਲ
ਤਿਆਰੀ ਤੁਸੀਂ ਜਿਹੜੀ ਥੋੜੀ ਬਹੁਤੀ ਰਹਿ ਗਈ ਆ, ਤੇ ਕੋਈ ਗੱਲ ਨਹੀਂ ਆ ਉਦੋਂ ਫਿਰ ਜਾਣਗੇ।
ਜਾਂ ਸੰਦੀਪ ਨੂੰ ਮਾੜਾ ਜਿਹਾ ਦੱਸ ਦਿਓ ਤੁਸੀਂ।
ਕੋਈ ਨੀ, ਸੰਦੀਪ ਨੂੰ ਤੇ ਪੁੱਤ ਮੈਂ ਦੱਸ ਦਿੰਨੀ ਆ। ਤੂੰ ਰੁਪਿੰਦਰ ਇੱਕ ਗੱਲ ਦਾ ਧਿਆਨ ਰੱਖੀ, ਤੂੰ ਆਪਣੇ ਮਾਮੇ ਦੀ ਕੁੜੀ ਨੂੰ ਕਹਿ ਵੀ ਸਾਨੂੰ ਫੋਟੋ ਪਾ ਦੇ, ਨਾਲੇ ਤਾਂ ਅਸੀਂ ਵੇਖ ਲੈਨੇ ਆ ਤੇ ਨਾਲੇ ਨਾ ਸੰਦੀਪ ਨੂੰ ਵਿਖਾਲ ਦਾਂਗੇ। ਤੂੰ ਵੀ ਸੰਦੀਪ ਦੀ ਫੋਟੋ ਉਹਨਾਂ ਨੂੰ ਪਾ ਦੇ ਵੀ ਉਹ ਵੀ ਵੇਖ ਲੈਣ ਕੁੜੀ ਨੂੰ।
ਕੋਈ ਨਹੀਂ, ਉਹ ਮੰਗਾ ਲੈਨੇ ਆ।
ਠੀਕ ਵਾ ਨਾ? ਕਿਉਂ ਪੁੱਤ ਲਵਲੀ, ਮਾੜਾ ਜਿਹਾ ਅਸੀਂ ਵੀ ਝਾਤੀ ਮਾਰ ਲਾਂਗੇ
ਕੋਈ ਨੀ, ਮੈਂ ਕਹਿ ਦਿੰਦੀ ਆ।
ਹਾਂਜੀ।
ਵੀ ਮੁੰਡਾ ਠੀਕ ਵਾ, ਸਾਨੂੰ ਲੱਗਦਾ ਉਹਨਾਂ ਨੂੰ ਕੁੜੀ ਠੀਕ ਵਾ, ਹਨਾ?
ਕੋਈ ਗੱਲ ਨਹੀਂ, ਆਪੇ ਮੰਗਾ ਲੂਗੀ ਫੋਟੋ ਫਿਰ ਉਹਨਾਂ ਕੋਲ।
ਕੋਈ ਗੱਲ ਨਹੀਂ ਆ, ਮੈਂ ਕਰਦੀ ਆ ਫੋਨ ਤੇ ਫਿਰ ਮੰਗਾ ਲੈਂਦੀ ਆ ਤੇ ਵੇਖ ਲਿਓ ਤੁਸੀਂ।
ਤੂੰ ਸੰਦੀਪ ਦੀ ਪਾ ਦੀ ਹਾਂ ਉਹਨਾਂ ਨੂੰ ਤੇ ਆਪੇ ਮੁੰਡੇ ਦੀ ਘੱਲ ਦੇਣਗੇ।
ਆਹੋ
ਆਹ ਚਲੋ ਕੋਈ ਨਹੀਂ, ਏਦਾਂ ਹੀ ਕਰ
ਆਹ
ਮਾੜੀ ਜੀ ਗੱਲ ਕਰ ਲਈ।
ਲੈਨੇ ਆ। ਆਹ ਚਲੋ ਕੋਈ ਗੱਲ ਨਹੀਂ।
ਚੱਲ ਆ ਫਿਰ ਲਾਈਏ।
ਤੇ ਚੱਲ ਕਰ ਲਓ ਤੁਸੀਂ ਵੀ ਕੰਮ, ਤੇ ਮੈਂ ਵੀ ਰੋਟੀ ਪਾਣੀ ਡਈ ਹਾਂ ਬਣਾਉਣ, ਤੇ ਮੈਂ ਵੀ ਦਾਲ ਦੂਲ ਨੂੰ ਤੜਕਾ ਲਾ ਲਾਂ।
ਆਹ ਚਲੋ ਕੋਈ ਗੱਲ ਨਹੀਂ, ਵੇਖ ਲਓ ਤੇ ਫਿਰ ਮੰਗਾ ਲੈਨੇ ਆ।
ਠੀਕ ਆ। ਮੇਰੀ ਗੱਲ ਸੁਣੋ, ਚੱਲ ਮੰਨ ਤੇ ਉਹ ਗਏ ਆ, ਏਦਾਂ ਕਰਨਾ ਸੀ ਮੁੰਡੇ ਦਾ ਨਾਂ ਤੇ ਪੁੱਛਣਾ ਸੀ, ਪਿਓ ਦਾ ਨਾਂ ਪੁੱਛਦੇ ਵੀ ਕੀ ਆ। ਮੈਂ ਤੇ ਤਾਂ ਨਾ ਗੱਲ ਕੀਤੀ ਵੀ ਤੁਸੀਂ ਮੇਰੇ ਦੁਆਲੇ ਹੋ ਜਾਣਾ ਵਾ ਵੀ ਜਿਆਦੀ ਸਿਆਣੀ ਬਣਦੀ ਆ।
ਉਹ ਮੇਰੀ ਗੱਲ ਸੁਣ, ਤੈਨੂੰ ਆਪਣੇ ਨੌ ਪੁੱਤ ਤੇ ਯਕੀਨ ਨਹੀਂ ਆ?
ਆਹ ਗੱਲ ਯਕੀਨ ਦੀ ਥੋੜਾ ਵਾ, ਭਾਵੇਂ ਜਿੱਦਾਂ ਮਰਜ਼ੀ ਆ।
ਹਾਂ, ਹੈ ਹੋ ਅੱਗੇ ਨਾ ਤੇਰੀਆਂ ਬੇੜੀਆਂ 'ਚ ਵੱਟੇ ਪਏ, ਤੈਨੂੰ ਮੈਂ ਦੱਸਦਾ।
ਕਾਹਦੇ ਬੇੜੀਆਂ 'ਚ ਵੱਟੇ ਪਏ ਆ? ਹੁਣ ਤੀਹ ਦੇਣੀ ਆ, ਗਾੜੀਆਂ ਪਤਾ ਥੋ ਕਰਨਾ ਹੀ ਨਹੀਂਗਾ ਵੀ ਕੀ ਹਿਸਾਬ ਕਿਤਾਬ ਆ।
ਤੇ ਉਹ ਭਰਾ ਭਰਜਾਈ ਪਤਾ ਕਰਕੇ ਆਏ ਆ ਤੇ ਉਹ ਘਰ ਦੇ ਜੀ ਨਹੀਂ ਆ?
ਘਰ ਦੇ ਜੀ ਤੇ ਹੈਗੇ ਆ, ਤੁਹਾਨੂੰ ਪਤਾ ਤੇ ਹੈਗਾ ਸੰਦੀਪ ਨਾ ਕਿੱਦਾਂ ਖਾਰ ਖਾਂਦੀ ਆ। ਨਾਲੇ ਸਾਰੀ ਉਮਰ ਦਾ ਰਿਸ਼ਤਾ ਹੁੰਦਾ ਵਾ, ਪਿਓ ਦਾ ਫਰਜ਼ ਬਣਦਾ ਵਾ ਪਤਾ ਕਰਨ ਦਾ। ਕੱਲ ਨੂੰ ਨਾ ਮੁੜ ਕੇ ਜੋ ਹੱਥਾਂ ਨੂੰ ਦੰਦੀਆਂ ਵੱਢਣੀਆਂ ਵਾ। ਹੁਣ ਉਹ ਨਾ ਹਾਂ ਕਰਤੀ ਆ, ਚੁੱਪ ਕਰਕੇ ਨਾ ਨਾਲ ਕਰਨ ਨੂੰ ਲੈ ਜਾਓ ਤੇ ਬਾਹਰੋਂ ਬਾਹਰ ਪਤਾ ਕਰਾਓ। ਮੈਂ ਨਾਂ ਨੂੰ ਨਾ ਗੱਲਾਂ ਗੁੱਲਾਂ ਦੇ ਵਿੱਚ ਉਹਨੂੰ ਪੁੱਛ ਲੈਣੀ ਆ ਕਿ ਮੁੰਡੇ ਦਾ ਨਾਂ ਕੀ ਆ, ਪਿਓ ਦਾ ਨਾਂ ਕੀ ਆ।
ਚੁੱਪ ਕਰ ਜਾ, ਅੱਗੇ ਤੇਰੀਆਂ ਗੱਲਾਂ ਨੇ ਨਾ ਇੱਥੋਂ ਤੱਕ ਕੰਮ ਪਹੁੰਚਾਇਆ, ਤੈਨੂੰ ਮੈਂ ਦੱਸਦਾ। ਉਥੋਂ ਪਤਾ ਕਰੋ, ਫਲਾਣੇ ਥਾਂ ਪਤਾ ਕਰੋ, ਜਦੋਂ ਨੌ ਪੁੱਤ ਵਿੱਚ ਵਾ ਤੇ ਫੇਰ ਕਾਹਦੀ ਗੱਲ ਵਾ?
ਚੰਗਾ ਚੰਗਾ, ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ ਫੇਰ ਵੇਖ ਲਿਓ।
ਗੱਲ ਕਾਹਦੀ ਹੋਣੀ ਉੱਥੇ?
ਨਹੀਂ ਪਤਾ ਕਰਨਾ ਨਾ ਤੇ ਨਾ ਕਰੋ। ਤੁਹਾਨੂੰ ਮੈਂ ਤਾਂ ਨਾ ਵੇਹ ਵਰਗੀ ਲੱਗਦੀ ਆ ਵੀ ਇਹ ਕੋਈ ਗੱਲ ਹੀ ਨਾ ਕਰੇ।
ਤੂੰ ਗੱਲ ਕੋਈ ਸਵਾਦ ਦੀ ਕਰਦੀ ਨਹੀਂ ਫਿਰ।
ਕਿੱਦਾਂ ਸਵਾਦ ਦੀ ਕਰੀਦੀ ਆ?
ਤੇ ਫੇਰ ਨਾਲ ਚੱਲ ਜਾਂਦੀ ਤੂੰ।
ਨਾਲ ਚਲ ਜਾਂਦੀ। ਚੰਗਾ,
ਗੱਲਾਂ ਕਰਦੀ ਫਿਰਦੀ ਆ। ਤੈਨੂੰ ਚੰਗਾ ਭਲਾ ਦੱਸਿਆ ਉਹਨਾਂ ਨੇ ਵੀ ਦਸ ਕਿੱਲੇ ਪੈਲੀ ਆ, ਘਰ ਬਾਹਰ ਬਣਿਆ, ਹੋਰ ਕੀ- ਹੋਰ ਕੀ ਚਾਹੀਦਾ ਤੈਨੂੰ?
ਕਿਤੇ ਇਹ ਘਰ ਵਿੱਚ ਨਾ। ਚੱਲ ਕੋਈ ਗੱਲ ਨਹੀਂ, ਤੁਹਾਨੂੰ ਤੇ ਇਹ ਆ ਵੀ ਬੋਲੇ ਹੀ ਨਾ, ਨਹੀਂ ਬੋਲਦੀ। ਚੰਗਾ, ਜਿੱਦਾਂ ਕਹਿੰਦੇ ਮੰਨੀ ਜਾ ਉਦਾਂ ਹੀ।
ਜਾ ਉੱਠ ਕੇ ਭੱਜ ਜਾ ਮੇਰੇ ਲਾਗੋਂ।
ਭੱਜੀ ਆ ਮੈਂ ਤਾਂ ਅੱਗੇ ਬੁਰੀ ਲੱਗਦੀ ਤੁਹਾਨੂੰ ਸਾਰੇ ਜੀਆਂ ਨੂੰ ਵੀ ਇਹ ਘਰ ਵਿੱਚ ਹੋਵੇ ਹੀ ਨਾ।
ਮੈਨੂੰ ਇਹਦੀ ਸਮਝ ਨਹੀਂ ਆਉਂਦੀ ਵੀ ਨੌ ਪੁੱਤ ਗਾੜੀ ਲਾਏ ਆ, ਉਹ ਮਾੜਾ ਕਰਨ ਡੇ ਆ। ਚੱਲ ਜੇ ਤੂੰ ਕਹਿੰਦੀ ਆ ਵੀ ਰੁਪਿੰਦਰ ਇਦਾਂ ਦੀ ਆ ਤੇ ਨਾਲ ਮੁੰਡਾ ਗਿਆ ਸੀ, ਸਭ ਕੁਝ ਪਤਾ ਕਰਕੇ ਆਇਆ। ਜੇ ਹੁਣ ਮੈਂ ਉੱਥੋਂ ਪਤਾ ਕੀਤਾ ਤੇ ਉਹਨੂੰ ਪਤਾ ਲੱਗ ਗਿਆ ਤੇ ਉਹਨੇ ਕਹਿਣਾ ਡੈਡੀ ਮੇਰੇ ਤੇ ਯਕੀਨ ਨਹੀਂ। ਗੱਲਾਂ ਮਾਰਦੀ ਫਿਰਦੀ ਐ ਇਹ।
ਸੰਦੀਪ ਬੈਠੀ ਆ ਪੁੱਤ,
ਆਜੋ ਮੰਮੀ।
ਤੂੰ ਕੀ ਕਰੀ ਜਾਣ ਡਈ ਆ?
ਕੁਝ ਨਹੀਂ, ਫੋਨ ਡਈ ਵੇਖਣ ਕੀ ਕਰਨਾ ਸੀ।
ਅੱਛਾ ਅੱਛਾ।
ਤੇ ਮੰਮੀ ਆ ਗਈ ਹੈ ਜੋੜੀ?
ਆਹੋ ਆ ਗਏ ਆ, ਉਹਨਾਂ ਨੂੰ ਡੀਕਣ ਡਈ ਹਾਂ ਕਿ।
ਕੀ ਗੱਲਬਾਤ ਕਰਦੇ ਹੁਣ?
ਪੁੱਤ ਕਹਿਣ ਤੇ ਡਏ ਆ ਕਿ ਸਭ ਕੁਝ ਵਧੀਆ ਵਾ, ਮੁੰਡੇ ਨੂੰ ਦਸ ਕਿੱਲੇ ਪੈਲੀ ਦੇ ਆਉਂਦੇ ਆ, ਬਾਕੀ ਠੇਕੇ ਠੁਕੇ ਤੇ ਆਉਂਦਾ ਵਾ, ਤੇ ਇਕੱਲੇ ਮਾਂ ਪੁੱਤ ਹੀ ਆ, ਹੋਰ ਕੋਈ ਭੈਣ ਭਰਾ ਨੀ ਗਾ ਹੈਗਾ, ਪਿਓ ਵੀ ਨੀ ਗਾ ਹੈਗਾ। ਤੇ ਚੱਲ ਨਾ ਨਿੱਕਾ ਜਿਹਾ ਪਰਿਵਾਰ ਵਾ ਪੁੱਤ, ਇਹ ਆ ਵੀ ਹੁਣ ਉਹਨੂੰ ਆਪਣਾ ਘਰ ਹੀ ਸਮਝੀ। ਮੈਂ ਤੇ ਸ਼ੁਕਰ ਕੀਤਾ ਵਾ ਵੀ ਉਹ ਮੰਨ ਗਏ ਆ, ਨਹੀਂ ਤੇ ਸੱਚ ਪੁੱਛੀ ਵੀ ਮੇਰੇ ਦਿਲ ਤੇ ਕੀ ਬੀਤਣ ਡਈ ਸੀਗੀ। ਤੇ ਜੇ ਤੇਰੇ ਪਿਓ ਨੂੰ ਮੈਂ ਕਹਿਣ ਡਈ ਆ ਨਾ ਵੀ ਜਾ ਕੇ ਤੇ ਪਤਾ ਥੋ ਕਰਿਆ, ਉਹ ਤਾਂ ਆਪਣੇ ਵੱਲੋਂ ਚੰਗਾ ਹੀ ਕਹਿਣ ਡਏ ਆ, ਪਰ ਪਿਓ ਤੇਰਾ ਮੇਰੇ ਗਲ ਪੈਣ ਡਿਆ ਈ ਓ। ਉਹ ਉਹ ਗੱਲਾਂ ਕੀਤੀਆਂ ਜਿਹੜੀਆਂ ਨਹੀਂ ਕਰਨ ਵਾਲੀਆਂ।
ਮੰਮੀ ਤੁਸੀਂ ਡੈਡੀ ਨੂੰ ਸਮਝਾਉਣਾ ਸੀ ਨਾ, ਚੱਲ ਇੱਕ ਵਾਰੀ ਆਪ ਵੇਖ ਆਉਂਦੇ। ਕਿਸੇ ਦੇ ਸਿਰ ਤੇ ਬੈਠੇ ਰਹਿਣਾ ਵਾ, ਉਹਨੇ ਤੇ ਕਹਿਣਾ ਹੀ ਆ ਕਿ ਪਰਿਵਾਰ ਚੰਗਾ ਵਾ, ਕਿਉਂਕਿ ਉਹਦੇ ਰਿਸ਼ਤੇਦਾਰਾਂ ਵਿੱਚ ਜਿਉ ਆ। ਤੁਹਾਨੂੰ ਵੀ ਪਤਾ ਵਾ ਮੈਂ ਉਹਦੇ ਰਿਸ਼ਤੇਦਾਰਾਂ ਦੇ ਵਿੱਚ ਨਹੀਂ ਚਾਹੁੰਦੀ ਕਿ ਵਿਆਹ ਹੋਵੇ ਮੇਰਾ। ਆਹ ਤਾਂ ਮਜਬੂਰੀ ਕਰਕੇ ਮੈਨੂੰ ਕਰਾਉਣਾ ਪੈਣ ਡਿਆ ਵਾ, ਨਹੀਂ ਤੇ ਮੈਂ ਕਦੀ ਵੀ ਨਹੀਂ ਕਰਵਾਉਣਾ।
ਪੁੱਤ ਇਹੋ ਗੱਲ ਤੇ ਤੇਰੇ ਪਿਓ ਨੂੰ ਮੈਂ ਸਮਝਾਈ, ਪਰ ਮੇਰੇ ਆਖੇ ਨਹੀਂ ਲੱਗਦਾ, ਗਾੜੀਆਂ ਨਾ ਅੱਖਾਂ ਕੱਢ ਕੱਢ ਕੇ ਮੇਰੇ ਵੱਲ ਪੈਂਦਾ ਈ ਓ। ਮੈਂ ਕੀ ਕਰਾਂ ਫਿਰ ਉੱਥੇ ਹੁਣ?
ਤੇ ਹੁਣ ਡੈਡੀ ਨੂੰ ਚੰਗਾ ਭਲਾ ਪਤਾ ਵਾ, ਚੱਲ ਬੰਦਾ ਆਪਣੇ ਅੱਖੀਂ ਵੇਖ ਆਉਂਦਾ ਇੱਕ ਵਾਰੀ।
ਨਹੀਂ ਮੈਂ ਤੇ ਇੱਥੋਂ ਤੱਕ ਕਿਹਾ ਸੀਗਾ ਵੀ ਮੈਂ ਗੱਲੀ ਬਾਤੀ ਨਾ ਪੁੱਛ ਲੈਣੀ ਆ, ਤੁਸੀਂ ਇਹਦੇ ਨਾਲ ਗੱਲ ਨਾ ਕਰਿਓ, ਕਰਨ ਨੂੰ ਲੈ ਜਾਓ ਜਾਂ ਬਾਹਰੋਂ ਹੋਰ ਕਿਸੇ ਨੂੰ ਲੈ ਜਾਓ ਤੇ ਬਾਹਰੋਂ ਬਾਹਰ ਹੀ ਪਤਾ ਕਰ ਆਓ।
ਡੈਡੀ ਵੀ ਨਾ ਉਹਨਾਂ ਦੇ ਸਿਰ ਤੇ ਬੈਠੇ ਆ।
ਚੱਲ ਕੋਈ ਗੱਲ ਨਹੀਂ, ਬੈਠਾ ਵਾ ਤੇ ਬੈਠਾ ਰਵੇ, ਮੈਂ ਤਾਂ ਹੁਣ ਕਿਹਾ ਬਥੇਰਾ, ਮੇਰਾ ਤੇ ਪੁੱਤ ਕਹਿਣ ਦਾ ਹੀ ਵਾਸਤਾ ਵਾ ਨਾ।
ਕੱਲ ਨੂੰ ਮੰਮੀ ਕੋਈ ਗੱਲਬਾਤ ਹੋ ਗਈ ਨਾ, ਫਿਰ ਇਹਨਾਂ ਨੇ ਪਛਤਾਉਣਾ ਵਾ।
ਚੱਲ ਆਪੇ ਪਛਤਾਉਂਦੇ ਰਹਿਣਗੇ, ਮੈਂ ਹੁਣ ਕੀ ਕਰ ਸਕਦੀ ਆ।
ਇਹਨਾਂ ਦਾ ਫਿਰ ਕੀ ਜਾਣਾ ਵਾ, ਸਾਰੀ ਉਮਰ ਤੇ ਮੈਨੂੰ ਕੱਟਣੀ ਪੈਣੀ ਹੈ ਨਾ।
ਨਹੀਂ ਪਿਓ ਤੇਰਾ ਨਾ, ਪਿਓ ਤੇਰਾ ਤੇ ਏਦਾਂ ਦਾ ਝੱਟ ਹੀ ਯਕੀਨ ਕਰ ਲੈਂਦਾ ਅਗਲੇ ਬੰਦੇ ਤੇ, ਜਿਹਨੇ ਦੋ ਮਿੱਠੀਆਂ ਗੱਲਾਂ ਮਾਰੀਆਂ ਕਹਿਣਾ ਇਹ ਖਰੇ ਸਾਡਾ ਹੀ ਆ, ਇਹ ਨੀ ਨਾ ਸਮਝਣਾ ਵੀ ਅੱਗੇ ਸਾਡੇ ਨਾਲ ਕੀ ਕੀਤਾ ਉਹਨੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਡੈਡੀ ਪਤਾ ਨਹੀਂ ਕੀ ਕਰਦੇ ਫਿਰਦੇ ਆ।
ਚੱਲ ਕੋਈ ਨੀ, ਤੂੰ ਬਹੁਤਾ ਸੋਚ ਨਾ, ਗੱਲੀ ਬਾਤੀ ਫੇਰ ਤੇਰੇ ਪਿਓ ਨੂੰ ਕਹੂੰਗੀ ਇੱਕ ਵਾਰ, ਜੇ ਮੰਨ ਜੂ ਮੇਰੀ ਗੱਲ ਤੇ। ਚੱਲ ਪੁੱਤ ਹੁਣ ਤੇ ਸਭ ਕੁਝ ਠੀਕ ਹੋ ਗਿਆ ਵਾ, ਹੁਣ ਜਾ ਕੇ ਨਾ ਸਿੰਮੀ ਨੂੰ ਨਾਲ ਲੈ ਲਾ ਤੇ ਕੱਪੜੇ ਆਪਣੇ ਲੈ ਆ, ਅੱਗੇ ਤੇ ਰਹਿੰਦੇ ਰਹਿੰਦੇ ਰਹਿ ਗਏ ਆ।
ਮੰਮੀ ਮੈਂ ਨੀ ਗਾ ਜਾਣਾ ਕੱਪੜੇ ਲੈਣ, ਤੁਸੀਂ ਆਪਣੀ ਮਰਜ਼ੀ ਨਾਲ ਲੈ ਆਓ ਜਿਹੜੇ ਲਿਆਉਣੇ ਆ।
ਨਹੀਂ ਨਹੀਂ ਪੁੱਤ, ਮੈਂ ਕਿਉਂ ਮਰਜ਼ੀ ਨਾਲ ਲਿਆ ਕੇ ਦੇਣੇ ਆ, ਜਿੱਦਾਂ ਦੇ ਤੂੰ ਪਾਉਣੇ ਆ ਨਾ ਉਦਾਂ ਦੇ ਤੂੰ ਲੈ ਆ।
ਕੋਈ ਗੱਲ ਨਹੀਂ, ਤੁਸੀਂ ਜਿਹੜੇ ਵੀ ਲਿਆ ਦੋਗੇ ਨਾ ਮੈਂ ਤੇ ਪਾ ਹੀ ਲੈਣੇ ਆ। ਜਾਂ ਮੇਰੇ ਨਾਲ ਚੱਲ ਜਾਓ, ਮੈਂ ਨਹੀਂ ਖੜਨਾ ਕਿਸੇ ਨੂੰ ਮੰਮੀ।
ਤੇ ਚੱਲ ਜੇ ਕਹਿੰਨੀ ਆ ਤੇ ਮੈਂ ਹੀ ਚੱਲ ਜੂੰਗੀ, ਹੋਰ ਫਿਰ ਕੀ ਕਰਨਾ।
ਵੇਖ ਲਓ ਉਹ ਮਰਜ਼ੀ ਆ ਤੁਹਾਡੀ। ਮੰਮੀ ਜੇ ਉਹ ਅੱਗੇ ਹੋ ਕੇ ਤੁਰੀ ਆ ਨਾ ਤੇ ਉਹਨੂੰ ਹੀ ਕਹਿ ਦੋ, ਆਪੇ ਬਣਾ ਲਿਆਉਂਦੀ ਆ ਸੂਟ। ਬਾਅਦ ਚ ਫੇਰ ਕਹੂਗੀ ਕਿ ਸਹੇਲੀ ਦੇ ਨਾਲ ਚੱਲ ਗਈ, ਮੈਨੂੰ ਨਹੀਂ ਖੜਿਆ।
ਸੰਦੀਪ ਤੂੰ ਗੁੱਸਾ ਕਿਉਂ ਕਰਨ ਡਈ ਆ? ਤੈਨੂੰ ਮੈਂ ਕਹਿਣ ਡਈ ਨਾ, ਮੈਂ ਤੇਰੀ ਮਾਂ ਵਾਂ, ਵੀ ਜਿੱਦਾਂ ਦਾ ਤੂੰ ਪਾਉਣਾ ਵਾ ਜਾ ਕੇ ਤੂੰ ਲੈ ਆ, ਪੈਸੇ ਫੜ ਮੇਰੇ ਕੋਲ ਜਿੰਨੇ ਤੈਨੂੰ ਚਾਹੀਦੇ ਆ। ਸਗਨਾਂ ਦੇ ਕੰਮ ਦੇ ਵਿੱਚ ਨਾ ਮੂੰਹ ਨੀ ਵੱਟੀਦਾ ਹੁੰਦਾ ਪੁੱਤ।
ਕੋਈ ਗੱਲ ਨਹੀਂ ਮੰਮੀ, ਮੈਂ ਸਿੰਮੀ ਨੂੰ ਪੁੱਛ ਲੈਣੀ ਆ ਜੇ ਤੇ ਚੱਲ ਜੂਗੀ ਨਾਲ ਤੇ।
ਆਹ ਚੁੱਪ ਕਰਕੇ ਤੂੰ ਜਾ ਕੇ ਕੱਪੜੇ ਲੈ ਕੇ ਆ, ਦਿਨ ਕਿਹੜੇ ਰਹਿ ਗਏ ਆ, ਐਵੇਂ ਡਈ ਏਦਾਂ ਕਰਨ।
ਕੋਈ ਗੱਲ ਨਹੀਂ, ਚੱਲ।
ਇਹਨਾਂ ਨਿਆਣਿਆਂ ਦੀ ਸਮਝ ਨਹੀਂ ਆਉਂਦੀ। ਆਪੇ ਮੈਨੂੰ ਆਂਦੀ ਸੀ ਵੀ ਸਿੰਮੀ ਨਾਲ ਜਾਣਾ ਵਾ ਤਾਂ ਕੱਪੜੇ ਬਣਾਉਣੇ ਆ, ਅੱਜ ਮੂੰਹ ਜਿਹਾ ਵੱਟ ਲਿਆ ਵਾ, ਮੂੰਹ ਤੇ ਇਸੇ ਕਰਕੇ ਵੱਟਿਆ ਹੋਣਾ ਵਾ ਵੀ ਉਹਨੂੰ ਗਾੜੀ ਲਾਇਆ ਵਾ। ਪਰ ਮੈਂ ਕੀ ਕਰਾਂ, ਮੈਂ ਵੀ ਹੁਣ ਮਜਬੂਰ ਵਾਂ, ਉਹਨੂੰ ਨਾ ਲਾਵਾਂ ਨਾ ਤੇ ਫਿਰ ਸਾਡੀ ਬੇਇੱਜ਼ਤੀ ਹੁੰਦੀ ਆ।
ਪੁੱਤ ਸਵੇਰ ਦਾ ਗਿਆ ਵਾ ਤੂੰ ਤੇ ਮੈਂ ਉਡੀਕਣ ਡਈ ਹਾਂ ਵੀ ਪਤਾ ਨੀ ਕਿੱਧਰ ਚਲਿਆ ਗਿਆ ਵਾ, ਕਿੱਥੋਂ ਆਇਆ ਵਾ ਤੇ ਇੰਨੇ ਚਿਰ?
ਉਹ ਪਹਿਲੇ ਤਾਂ ਮੈਂ ਅੱਡੇ ਤੇ ਗਿਆ ਸੀ ਮੰਮੀ, ਫਿਰ ਕੀ ਕਰਨਾ, ਅੱਗੇ ਰਸਤੇ ਜੋੜ ਭਾਈ ਟੱਕਰ ਕੇ ਮੈਨੂੰ ਆਉਂਦਿਆਂ ਤੋਂ ਮੈਨੂੰ ਦੱਸਣ ਡੇ ਸੀ ਵੀ ਕੁੜੀ ਵਾਲਿਆਂ ਨਾਲ ਗੱਲ ਹੋਈ ਆ, ਉਹਨਾਂ ਵੱਲੋਂ ਰਿਸ਼ਤੇ ਵੱਲੋਂ ਹਾਂ ਹੀ ਆ।
ਹੂੰ। ਅੱਛਾ। ਹੂੰ। ਅੱਛਾ। ਅੱਛਾ।
ਪਤਾ ਗੱਲ ਕੀ ਆ, ਉਹ ਤਾਂ ਮੰਨ ਗਏ ਆ ਵੀ ਮੁੰਡਾ ਉਹਨਾਂ ਨੂੰ ਨਾ ਬਿਨਾਂ ਨਸ਼ੇ ਤੋਂ ਚਾਹੀਦਾ ਸੀ।
ਹੂੰ। ਇਹ ਤੇ ਗੱਲ ਪਤਾ ਹੈਗੀ ਆ, ਹੁਣ ਅੱਜ ਕੱਲ ਲੋਕੀ ਇਹੋ ਕੁਛ ਵੇਖਦੇ ਆ ਵੀ ਮੁੰਡਾ ਨਾ ਕੁਛ ਖਾਂਦਾ ਪੀਂਦਾ ਹੋਵੇ, ਬਾਕੀ ਘਰ ਦੀ ਕੋਈ ਗੱਲ ਨੀ, ਘਰ ਤੇ ਬਣ ਹੀ ਜਾਂਦੇ ਆ, ਕਮਾਈ ਕਰਨ ਵਾਲਾ ਧੀ ਪੁੱਤ ਕਿਹੜੀ ਚੀਜ਼ ਨੀ ਬਣਦੀ।
ਹਾਂਜੀ। ਉਹ ਮੈਂ ਤਾਂ ਉਹਨਾਂ ਨੂੰ ਪਹਿਲਾਂ ਕਹਿਤਾ ਸੀ, ਪਹਿਲੀ ਗੱਲ ਤੇ ਇਹ ਆ ਵੀ ਘਰ ਬਾਹਰ ਨਾ ਸਾਡਾ ਇਦਾਂ ਦਾ ਹੀ ਆ, ਫੇਰ ਨਾ ਕਿਉਂ ਕੱਲ ਨੂੰ ਦੱਸਿਆ ਕੁਝ ਹੋਰ ਤੇ ਨਿਕਲ ਕੁਝ ਹੋਰ ਆਇਆ ਵਾ।
ਆਹ। ਹੂੰ ਹੂੰ। ਆਹੋ। ਅੱਛਾ।
ਤੇ ਬਾਕੀ ਮੈਂ ਉਹੀ ਗੱਲ ਕਰ ਲਈ ਸੀ ਵੀ ਆਪਾਂ ਨਾ ਚੁੰਨੀ ਚੜਾਈ ਕਰਨਾ ਵਾ, ਵੱਡਾ ਵਿਆਹ ਸਾਡੇ ਕੋਲ ਨਹੀਂ ਹੋਣਾ।
ਠੀਕ ਆ।
ਪਤਾ ਕੀ ਗੱਲ ਹੈ, ਜੋਬਨ ਨੂੰ ਸਾਰਾ ਹੀ ਪਤਾ ਸਾਡੇ ਘਰ ਦਾ, ਉਹਨੂੰ ਕਿਹੜਾ ਭੁਲੇਖਾ ਵਾ।
ਹਾਂਜੀ
ਅਸਕਰ ਤੇ ਉਹਨੇ ਗੱਲ ਕਿਸੇ ਤਰੀਕੇ ਨਾਲ ਕੀਤੀ ਹੋਏਗੀ।
ਹਾਂਜੀ ਹਾਂਜੀ ਇਹ ਤੇ ਗੱਲ ਹੈਗੀ ਆ।
ਆਹੋ, ਉਹਨੇ ਐਵੇਂ ਥੋੜੀ ਗੱਲ ਛੇੜੀ ਆ, ਜੇ ਗੱਲ ਬਣ ਹੀ ਜਾਣੀ ਆ ਤੇ ਤਾਂ ਹੀ ਉਹਨੇ ਗੱਲ ਛੇੜੀ ਆ, ਤੇ ਕੋਈ ਗੱਲ ਨਹੀਂ, ਉਹਨੇ ਵਿੱਚ ਪੈ ਕੇ ਸਭ ਕੁਝ ਕਰਾ ਦੇਣਾ ਵਾ।
ਨਾਲੇ ਇਹ ਗੱਲ ਵਾ ਵੀ ਜੋਤ ਭਾਬੀ ਦੇ ਨਾ ਰਿਸ਼ਤੇਦਾਰਾਂ ਚੋਂ ਕੁੜੀ ਆ, ਤੁਹਾਨੂੰ ਤੇ ਪਤਾ ਹੀ ਆ, ਉਹਨਾਂ ਦੀ ਰਿਸ਼ਤੇਦਾਰੀ ਸੌਖੇ ਥਾਂ ਹੀ ਆ ਸਾਰੇ ਥਾਂ ਹੀ।
ਆਹ ਹੂੰ ਹੂੰ ਸੌਖੇ ਸੌਖੇ।
ਹਾਂਜੀ।
ਕੋਈ ਨੀ, ਸੌਖੇ ਆ ਤੇ ਉਹਨੇ ਸੋਚ ਕੇ ਕੁਛ ਕਰਾਇਆ ਵਾ, ਸਾਰਾ ਕੰਮ ਹੋ ਜਾਣਾ। ਪਤਾ ਅਸੀਂ ਕੀ ਕਰਾਂਗੇ, ਉਹਨਾਂ ਖੜਨਾ ਤੇ ਹੈ ਨਾ ਵੀ ਚਲੋ ਕੁੜੀ ਵੇਖ ਲਓ, ਮੁੰਡਾ ਵੇਖਣਾ ਉਹਨਾਂ, ਕੁੜੀ ਵੇਖਣੀ ਅਸੀਂ ਤੇ ਏਦਾਂ ਕਰਾਂਗੇ, ਉਹ ਜਿਹੜਾ ਸੋਨਾ ਥੋੜ੍ਹਾ ਜਿਹਾ ਮੇਰੇ ਕੋਲ ਹੈਗਾ ਉਹ ਧਵਾ ਕੇ ਕਰਕੇ ਨਾ ਤੇ ਅਸੀਂ ਲੈ ਜਾਂਗੇ ਨਾਲ ਹੀ।
ਹਾਂਜੀ। ਹਾਂਜੀ।
ਜਿੱਦਾਂ ਹੁਣ ਲੋਕੀ ਕਰਦੇ ਆ ਨਾ, ਵੇਖਣ ਗਏ ਚੁੰਨੀ ਚੜਾ ਕਰਕੇ ਲੈ ਆਉਂਦੇ ਆ, ਅਸੀਂ ਉਹਨਾਂ ਨੂੰ ਇਹੋ ਹੀ ਆਖਣਾ ਵਾ ਵੀ ਵੱਡੀ ਵੱਡੀ ਅਸੀਂ ਨੀ ਗੀ ਕਰਨੀ ਤੇ ਨਾ ਤੁਸੀਂ ਕਰੋ, ਤੇ ਤੁਸੀਂ ਚੁੱਪ ਕਰਕੇ ਤੇ ਸਾਨੂੰ ਚੁੰਨੀ ਚੜਾ ਕਰ ਦਿਓ, ਅਸੀਂ ਵੇਖਣ ਗਏ ਹੀ ਲੈ ਆਉਣੀ ਆ।
ਮਾਤਾ ਉਹ ਗੱਲ ਤਾਂ ਹੈਗੀ ਆ, ਹੁਣ ਕੁੜੀ ਵਾਲੇ ਮੰਨਣ ਤਾਂ ਵਾ ਨਾ, ਇਹ ਤਾਂ ਉਹਨਾਂ ਦੀ ਗੱਲ ਵਾ ਨਾ ਸਾਰੀ।
ਉਹਨਾਂ ਮੰਨ ਉਹਨਾਂ ਮੰਨ ਜਾਣਾ ਵਾ, ਮਨਾਉਣਾ ਤੇ ਉਹਨੇ ਆ ਜੋਬਨ ਨੇ, ਅਸੀਂ ਥੋੜਾ ਮਨਾਉਣਾ ਵਾ। ਵਿੱਚ ਜਿਹੜਾ ਪਿਆ ਬੰਦਾ ਉਹਨੇ ਸਭ ਕੁਛ ਕਰਨਾ ਵਾ।
ਚਲੋ ਇਹ ਤੇ ਗੱਲ ਹੈਗੀ ਆ, ਬਾਕੀ ਨਾ ਉਹ ਗੱਲ ਨਾ ਕਰਿਓ ਮਹੱਲੇ 'ਚ ਕਿਸੇ ਨਾਲ ਵੀ, ਤੁਹਾਨੂੰ ਤੇ ਪਤਾ ਅੱਗੇ ਕੀ ਬਣਿਆ ਸੀ, ਉਹ ਕੰਮ ਫੇਰ ਨਾ ਹੋ ਜਾਏ ਕਿਤੇ।
ਇੱਕ ਵਾਰੀ ਉਹਨੂੰ ਫੇਰ ਪੁੱਛ ਲਾਂਗੇ ਚੰਗੀ ਤਰ੍ਹਾਂ। ਉਹ ਨਹੀਂ, ਤਾਂ ਹੀ ਤੇ ਮੈਂ ਆਖਣ ਡਈ ਵੀ ਚੁੰਨੀ ਚੜਾਈ ਕਰਕੇ ਲੈ ਆਉਣਾ, ਨਾਲ ਹੀ ਵੇਖਣ ਗਿਆ ਸੀ। ਜੇ ਗੱਲ ਮਹੱਲੇ ਨਾਲ ਕਰਨੀ ਹੋਈ ਤੇ ਫਿਰ ਤੇ ਮਹੱਲਾ ਤੇ ਤੈਨੂੰ ਪਤਾ ਜਿੱਦਾਂ ਦਾ ਹੈਗਾ ਵਾ, ਕੋਈ ਹੋਣ ਦਿੰਦਾ ਕਿਸੇ ਦਾ ਰਿਸ਼ਤਾ?
ਹਾਂਜੀ। ਉਹੀ ਤੇ ਗੱਲ ਵਾ, ਅੱਗੇ ਵੀ ਲੋਕਾਂ ਕੀ ਕੀਤਾ ਉਹ ਹੁਣ ਕਰ ਦੇਣਾ ਵਾ।
ਅਸੀਂ ਦੱਸਣਾ ਹੀ ਨਹੀਂ, ਗੱਲ ਹੀ ਮੁੱਕੀ। ਅਸੀਂ ਸਾਨੂੰ ਕੀ ਲੋੜ ਆ, ਚੁੱਪ ਕਰਕੇ ਜਾਵਾਂਗੇ।
ਤੇ ਬਾਕੀ ਆਉਂਦੇ ਆ ਨਾ ਘਰ ਜੋਬਨ ਭਾਜੀ, ਤੁਸੀਂ ਵੀ ਗੱਲ ਕਰ ਲਿਓ ਉਹਨਾਂ ਨਾਲ।
ਉਹ ਮੈਂ ਸਾਰੀ ਗੱਲ ਉਹਦੇ ਨਾਲ ਕਰ ਲਾਂਗੀ ਬਹਿ ਕੇ, ਉਹਨੂੰ ਸਾਰੀ ਗੱਲ ਪੁੱਛ ਲਾਂਗੀ ਵੀ ਕੱਲ ਨੂੰ ਸਾਡੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ, ਤੇ ਏਦਾਂ ਨਹੀਂ ਤੇ ਏਦਾਂ ਹੀ ਕੰਮ ਕਰਨਾ ਏ।
ਹਾਂਜੀ।
ਅਸੀਂ ਚੁੰਨੀ ਚੜਾ ਕਰਕੇ ਉਦੋਂ ਨਾਲ ਹੀ ਲੈ ਆਉਣੀ ਆ, ਵੇਖੀ ਜਾਏਗੀ ਮੁੜ ਕੇ ਪਤਾ ਹੀ ਲੋਕਾਂ ਨੂੰ ਉਦੋਂ ਲੱਗੇ ਜਦੋਂ ਨੂੰਹ ਧੀ ਘਰ ਆ ਜੇ ਵਿਆਹ ਕੇ।
ਚਲੋ ਠੀਕ ਆ ਫਿਰ।
ਆਹ ਏਦਾਂ ਕਰਾਂਗੇ।
ਚਲੋ ਮਾਤਾ ਮੈਂ ਚਾਹ ਬਣਾਉਣਾ ਵਾ।
ਹੂੰ।
ਉਹ ਚੱਲ ਵਿਆਹ ਹੋ ਜਾਊਗਾ ਨਾ, ਇੰਨਾ ਸੁੱਖ ਤੇ ਹੋ ਜਾਊਗਾ ਵੀ ਚਾਹ ਬਣੀ ਤੇ ਮਿਲ ਜੂਗੀ।
ਹੋਰ ਪੁੱਤ ਰੋਟੀ ਪੱਕੀ ਮਿਲੇਗੀ, ਚਾਹ ਮਿਲੇਗੀ, ਕਰੇਗੀ ਨਾ ਸਾਰਾ ਹੀ ਕੰਮ। ਇੱਥੇ ਕਿਹੜੇ ਵੀ ਬੜੇ ਜੀ ਆ, ਇੰਨੇ ਕੁ ਜੀਆਂ ਦਾ ਤੇ ਝੱਟ ਕੁੜੀਆਂ ਕਰ ਲੈਂਦੀਆਂ।
ਹਾਂਜੀ ਹਾਂਜੀ।
ਕੁੜੀਆਂ ਅੱਜ ਕੱਲ੍ਹ ਦੀਆਂ ਨਾ ਹੁਸ਼ਿਆਰ ਨੇ, ਕਰ ਲੈਂਦੀਆਂ ਨੇ।
ਹਾਂਜੀ ਹਾਂਜੀ ਇਹ ਤੇ ਗੱਲ ਹੈਗੀ ਆ। ਆ ਗਿਆ ਮੈਂ ਲਿਆਵਾਂ ਚਾਹ ਬਣਾ ਕੇ ਫਿਰ।
ਆਹੋ, ਚੱਲ ਕੋਈ ਨੀ, ਬਣਾ ਲਾ ਘੁੱਟ ਚਾਹ, ਬਣਾ ਲਾ, ਪੀ ਲੈਨੇ ਆ ਚਾਹ ਵੀ। ਚੱਲ ਚੰਗਾ ਹੋ ਗਿਆ ਆਹ ਤੇ ਮਹਾਰਾਜੇ ਨੇ ਚੰਗਾ ਹੀ ਕੀਤਾ ਈ। ਚਲੋ ਢੋ ਢੁੱਕ ਗਿਆ ਵਾ ਤੇ ਰਿਸ਼ਤਾ ਹੋ ਜਾਏਗਾ ਤੇ ਕਿਤੇ ਨੂੰਹ ਧੀ ਘਰ ਆਵੇਗੀ ਤੇ ਮੈਂ ਵੀ ਸ਼ੁਕਰ ਕਰਾਂਗੀ, ਰੱਬਾ ਮੇਰਾ ਵੀ ਘਰ ਵਸਿਆ।